ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਪਿੰਡ ਦਿਆਲਗੜ੍ਹ ਦਾ ਸੰਤੋਖ ਸਿੰਘ ਆਪ ਜੀ ਦਾ ਬੜਾ ਪਿਆਰਾ ਸ਼ਰਧਾਲੂ ਸੀ, ਸੇਵਾ ਵੀ ਕਰਦਾ ਤੇ ਸਿਮਰਨ ਵੀ। ਬਦਕਿਸਮ ਕਿਸਮਤੀ ਨਾਲ ਇੱਕ ਦਿਨ ਉਸ ਦੀ ਟਰੈਕਟਰ ਤੋਂ ਡਿੱਗ ਕੇ ਪੱਟ ਤੋਂ ਦੋ ਥਾਵਾਂ ਤੋਂ ਹੱਡੀ ਟੁੱਟ ਗਈ। ਉਸੇ ਵੇਲੇ ਪਰਿਵਾਰ ਵਾਲਿਆਂ ਨੇ ਡਾਕਟਰ ਚਾਹਲ ਬਟਾਲੇ ਉਹਨਾਂ ਨੂੰ ਫੋਨ ਕੀਤਾ। ਉਹ ਕਾਰ ਲੈ ਕੇ ਆਏ ਅਤੇ ਉਸੇ ਵੇਲੇ ਬਟਾਲੇ ਸਿਵਲ ਹਸਪਤਾਲ ਡਾਕਟਰ ਸੰਧੂ ਹੋਰਾਂ ਕੋਲ ਦਾਖਲ ਕਰਵਾ ਦਿੱਤਾ। ਡਾਕਟਰ ਸੰਧੂ ਆਰਥੋ ਦੇ ਬੜੇ ਮਾਹਰ ਡਾਕਟਰ ਸਨ। ਉਹਨਾਂ ਨੇ ਬੜੇ ਧਿਆਨ ਨਾਲ ਐਕਸਰੇ ਕਰਵਾ ਕੇ ਵੇਖੇ ਅਤੇ ਲੱਤ ਨੂੰ ਪਲਸਤਰ ਲਾ ਦਿੱਤਾ। ਤਿੰਨ ਹਫ਼ਤਿਆਂ ਬਾਅਦ ਜਦੋਂ ਲੱਤ ਖੋਲ੍ਹੀ, ਪਰ ਉਸ ਵਿੱਚ ਜੋੜ ਨਾ ਪਿਆ। ਫਿਰ ਦੂਜੀ ਵਾਰੀ, ਫਿਰ ਤੀਜੀ ਵਾਰੀ, ਢਾਈ ਮਹੀਨਿਆਂ 'ਚ ਤਿੰਨ ਵਾਰੀ ਲੱਤ ਨੂੰ ਪਲਸਤਰ ਲਾ ਦਿੱਤਾ ਅਤੇ ਲੱਤ ਸਗੋਂ ਹੋਰ ਖਰਾਬ ਹੋ ਗਈ। ਡਾਕਟਰ ਸਾਹਿਬ ਨੂੰ ਸ਼ੱਕ ਪਿਆ ਕਿ ਲੱਤ ਨੂੰ ਗੈਂਗਰੀਨ ਹੋ ਗਈ ਹੈ, ਰੇਸ਼ਾ ਵਗ ਰਿਹਾ ਸੀ। ਉਹਨਾਂ ਨੇ ਮਰੀਜ਼ ਨੂੰ ਸੋ ਡਾਕਟਰ ਹੋਣਾਂ ਨੇ ਮਰੀਜ਼ ਨੂੰ ਡਾਕਟਰ ਹਰਦਾਸ ਸਿੰਘ ਹੋਰਾ ਕੋਲ ਜਾਣ ਦੀ ਸਲਾਹ ਦਿੱਤੀ। ਡਾਕਟਰ ਹਰਦਾਸ ਸਿੰਘ ਬੜੇ ਗੁਰਮੁਖ ਪਿਆਰੇ ਸਨ ਅਤੇ ਹੱਡੀਆਂ ਦੇ ਦੇਸ਼ ਵਿਦੇਸ਼ ਵਿੱਚ ਮੰਨੇ ਪਰਮੰਨੇ ਡਾਕਟਰ ਸਨ। ਉਹਨਾਂ ਨੇ ਕੁਝ ਟੈਸਟ ਕੀਤੇ, ਲੱਤ ਦੇਖੀ ਅਤੇ ਕਿਹਾ ਕਿ ਜਿੰਨੀ ਜਲਦੀ ਹੋ ਸਕਦਾ ਹੈ ਲੱਤ ਨੂੰ ਕਟਵਾ ਦਿਓ, ਨਹੀਂ ਤਾਂ ਸਾਰੇ ਸਰੀਰ ਵਿੱਚ ਜ਼ਹਿਰ ਫੈਲ ਜਾਵੇਗਾ, ਦੇਰ ਨਾ ਕਰੋ। ਪਰ ਸੰਤੋਖ ਸਿੰਘ ਹੋਰੀਂ ਨਾ ਮੰਨੇ, ਕਹਿਣ ਲੱਗੇ, ਮੈਨੂੰ ਸੰਤਾਂ ਕੋਲ ਲੈ ਜਾਓ। ਪਰਿਵਾਰ ਵਾਲੇ ਕਾਰ ਵਿੱਚ ਪਾ ਕੇ ਘਰ ਲੈ ਆਏ। ਡਾਕਟਰ ਚਾਹਲ ਹੋਰਾਂ ਨੇ ਉਸੇ ਵੇਲੇ ਜਾ ਕੇ, ਡਾਕਟਰ ਚਾਹਲ ਜੋ ਬਾਬਾ ਜੀ ਦੇ ਬੜੇ ਪ੍ਰੇਮੀ ਸਨ, ਉਹਨਾਂ ਨੇ ਜਾ ਕੇ ਬਾਬਾ ਜੀ ਨੂੰ ਸਾਰੀ ਗੱਲ ਦੱਸੀ।
ਤੇ ਸੰਤਾਂ ਨੇ ਬੜੇ ਧਿਆਨ ਨਾਲ ਬੇਨਤੀ ਸੁਣੀ ਅਤੇ ਬਚਨ ਕੀਤਾ, ਕੁਝ ਨਹੀਂ ਹੋਇਆ ਲੱਤ ਨੂੰ, ਐਵੇਂ ਜਰਾ ਜਿਹਾ ਚਿੱਬ ਪੈ ਗਿਆ ਹੈ, ਲੱਤ ਕਟਾਉਣੀ ਨਹੀਂ, ਆਪੇ ਬਾਬਾ ਨਾਨਕ ਮਿਹਰ ਕਰੇਗਾ। ਸੋ ਚੌਥੇ ਦਿਨ ਮਹਾਂਪੁਰਖ ਬਾਬਾ ਜੀ ਆਪ ਹੀ ਚੱਲ ਕੇ ਸੰਤੋਖ ਸਿੰਘ ਦੇ ਘਰ ਪੁੱਜੇ। ਜਦੋਂ ਸੰਤੋਖ ਸਿੰਘ ਨੇ ਬਾਬਾ ਜੀ ਦੇ ਦਰਸ਼ਨ ਕੀਤੇ ਤਾਂ ਉਸ ਨੂੰ ਇੰਜ ਜਾਪਿਆ ਜਿਵੇਂ ਉਸਦੇ ਸਾਰੇ ਦੁੱਖ ਦੂਰ ਹੋ ਗਏ ਹੋਣ। ਬਾਬਾ ਜੀ ਨੇ ਬਾਬਾ ਜੀ ਨੇ ਜਦੋਂ ਉੱਥੇ ਜਾ ਕੇ ਸੰਤੋਖ ਸਿੰਘ ਦੀ ਲੱਤ ਵੇਖੀ ਤਾਂ ਕਹਿਣ ਲੱਗੇ, ਪਿਲਸ਼ੀ ਦਾਤਰੀ, ਭਾਵ ਜਿਸ ਦੇ ਨਾਲ ਕਮਾਦ ਨੂੰ ਛਿੱਲੀਦਾ ਹੈ, ਸੋ ਉਹ ਲਿਆਓ ਤੇ ਪਲਸਤਰ ਵੱਢ ਦਿਓ, ਲੱਤ ਨੂੰ ਹਵਾ ਲਵਾਓ। ਪਰਿਵਾਰ ਨੇ ਆਪ ਜੀ ਦਾ ਬਚਨ ਸੱਤ ਕਰਕੇ ਮੰਨਿਆ ਤੇ ਉਸੇ ਵੇਲੇ ਹੀ ਜੋ ਲੱਤ ਨੂੰ ਪਲਸਤਰ ਲੱਗਾ ਸੀ ਉਸ ਨੂੰ ਵੱਢ ਦਿੱਤਾ। ਸੋ ਜਦੋਂ ਪਲਸਤਰ ਲਾਹਿਆ, ਕੱਟਿਆ ਤਾਂ ਵੇਖਿਆ ਲੱਤ ਬਿਲਕੁਲ ਖਰਾਬ ਹੋ ਚੁੱਕੀ ਸੀ। ਸੰਤਾਂ ਨੇ ਫਿਰ ਬਚਨ ਕੀਤਾ, ਕੁਝ ਨਹੀਂ ਹੋਇਆ ਲੱਤ ਨੂੰ, ਠੀਕ ਤਾਂ ਹੈ, ਐਵੇਂ ਜਰਾ ਜਿਹਾ ਚਿੱਬ ਪੈ ਗਿਆ ਹੈ, ਮਹੀਨੇ ਦਸਾਂ ਦਿਨਾਂ 'ਚ ਸਿੱਧੀ ਹੋ ਜਾਵੇਗੀ। ਗੁਰੂ ਗੁਰੂ ਕਰੀ ਜਾ, ਸਤਿਨਾਮ ਵਾਹਿਗੁਰੂ ਦਾ ਜਾਪ ਕਰੀ ਜਾ, ਕਿਤੇ ਹੋਰ ਨਹੀਂ ਜਾਣਾ। ਸੋ ਪਰਿਵਾਰ ਨੇ ਲੱਸੀ ਦਾ ਅੰਮ੍ਰਿਤ ਬਾਟਾ ਤਿਆਰ ਕਰਾ ਕੇ ਸੰਤਾਂ ਨੂੰ ਤੇ ਸਾਰੀ ਸੰਗਤ ਨੂੰ ਛਕਾਇਆ। ਸੋ ਐਸੀ ਕਿਰਪਾ ਹੋਈ, ਇੱਕ ਮਹੀਨੇ ਬਾਅਦ ਲੱਤ ਪੂਰੀ ਤਰ੍ਹਾਂ ਠੀਕ ਹੋ ਗਈ ਤੇ ਸੰਤੋਖ ਸਿੰਘ ਪੈਦਲ ਤੁਰ ਕੇ ਆਪ ਬਾਬਾ ਜੀ ਦੇ ਦਰਸ਼ਨ ਕਰਨ ਉਹਨਾਂ ਦੇ ਡੇਰੇ ਗਿਆ। ਸੋ ਇਸੇ ਤਰ੍ਹਾਂ ਸਾਧੂ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਸੋ ਮਹਾਂਪੁਰਖ ਇਸੇ ਤਰ੍ਹਾਂ ਹੀ ਅਨੇਕ ਸੰਗਤਾਂ ਦੇ ਦੁੱਖ ਕੱਟਦੇ ਸਨ। ਜਿਹੜਾ ਵੀ ਬੋਲ ਆਪਣੇ ਮੁਖ ਤੋਂ ਕਹਿ ਦਿੱਤਾ, ਉਹ ਪੂਰਾ ਹੋ ਜਾਂਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।